ਸਾਡਾ ਪਰਿਵਾਰਕ ਪਿਛੋਕੜ ਸੰਤਾਲੀ ਦੇ ਵਿੱਚ ਪਾਕਿਸਤਾਨ ਜਿਹੜਾ ਹੋਣਾ, ਉੱਥੋਂ ਉੱਜੜ ਕੇ ਆਇਆ ਤੇ ਪਹਿਲਾਂ ਆਣ ਕੇ ਸਾਡੇ ਪਰਿਵਾਰ ਨੇ ਕੁਝ ਸਾਲ ਹਮੀਰੇ ਮਿਲ ਦੇ ਵਿੱਚ ਲੇਬਰ ਕੀਤੀ।
ਜੀ। ਹੂੰ।
ਫਿਰ ਜਿਹੜੀ ਜ਼ਮੀਨ ਛੱਡ ਕੇ ਆਏ ਸੀ, ਉਹਦੇ ਇਵਜ਼ਾਨੇ ਵਜੋਂ ਜਿਹੜੀ ਜ਼ਮੀਨ ਸਾਨੂੰ ਇੱਥੇ ਮਿਲੀ, ਉਹ ਪਿੰਡ ਚੌੜੇ ਦੇ ਵਿੱਚ ਅਲਾਟ ਹੋਈ। ਫਿਰ ਇੱਥੇ ਆਣ ਕੇ ਪਰਿਵਾਰ ਵਸ ਗਿਆ।
ਇਹ ਦੱਸੋ ਕਿ ਜਦੋਂ ਪਾਕਿਸਤਾਨ ਤੋਂ ਪਰਿਵਾਰ ਉਜੜ ਕੇ ਆਇਆ, ਉਹ ਉੱਥੋਂ ਕਿਹੜੇ ਖਿੱਤੇ ਚੋਂ ਉਜੜ ਕੇ ਆਇਆ?
ਮੁਲਤਾਨ ਜ਼ਿਲ੍ਹੇ ਦੇ ਵਿੱਚ ਖਾਨੇਵਾਲ ਤਹਿਸੀਲ ਸੀ ਸ਼ਾਇਦ, ਤੇ ਪਿੰਡ ਹੁੰਦਾ ਸੀ ਇੱਕ ਸੌ ਗਿਆਰਾਂ ਚੱਕ ਉੱਥੇ ਮੇਰੇ ਦਾਦਾ ਜੀ ਦੀ ਜ਼ਮੀਨ ਸੀ ਕਰੀਬ ਤਿੰਨ ਮਰਬੇ, ਘੱਟ ਜ਼ਮੀਨ ਮਿਲੀ ਤੇ ਜ਼ਮੀਨ ਵੀ ਜਿਹੜੀ ਆ ਉਹ ਬਹੁਤ ਉਪਜਾਊ ਸੀ ਤੇ ਇੱਥੇ ਤੇ ਕਲਰਾਠੀ ਜ਼ਮੀਨ ਇਹ ਪਿੰਡ ਦੀ ਉਹ ਉਹ ਪੈ ਗਈ।
ਜੀ।
ਉਹ 'ਚ ਮਿਹਨਤ ਕੀਤੀ ਬੜੀ, ਫਿਰ ਆਬਾਦ ਹੋਈ ਤੇ ਹੁਣ ਤਕਰੀਬਨ ਠੀਕ ਆ, ਚੰਗੀ ਉਪਜ ਦੇ ਦਿੰਦੇ ਆ।
ਤੇ ਜਿਹੜਾ ਤੁਹਾਡਾ
ਮੇਰਾ ਜਨਮ ਉੱਨੀ ਸੌ ਛਪੰਜਾ ਦਾ ਤੇ ਮੈਂ ਸਭ ਤੋਂ ਪਹਿਲਾਂ ਸਾਡੇ ਲਾਗੇ ਇੱਕ ਪਿੰਡ ਸੀ ਸਮਰਾ, ਉੱਥੇ ਗੌਰਮੈਂਟ ਪ੍ਰਾਇਮਰੀ ਸਕੂਲ ਹੁੰਦਾ ਸੀ।
ਜੀ।
ਮੈਂ ਸਭ ਤੋਂ ਪਹਿਲਾਂ ਉੱਥੇ ਦਾਖਲਾ ਲਿਆ ਤੇ ਉੱਥੇ ਪੜ੍ਹਾਈ ਸ਼ੁਰੂ ਕੀਤੀ। ਤੇ ਜਦੋਂ ਮੈਂ ਅਜੇ ਪਹਿਲੀ 'ਚ ਹੀ ਪੜ੍ਹਦਾ ਹਾਂ, ਉਦੋਂ ਹੁੰਦਾ ਸੀ, ਜੇ ਹੁਣ ਤੇ ਆ ਨਾ ਨਰਸਰੀ, ਕੇ ਜੀ, ਐਲ ਜੀ, ਪਤਾ ਨਹੀਂ ਕੀ ਕੀ ਆ, ਸਾਡੇ ਵੇਲੇ ਹੁੰਦਾ ਸੀ ਕੱਚੀ ਤੇ ਪੱਕੀ। ਤੇ ਜਦੋਂ ਮੈਂ ਪਹਿਲੀ 'ਚ ਪੱਕੀ 'ਚ ਹੋਇਆ ਤੇ ਸਾਡੇ ਲਾਗੇ ਹੀ ਪਿੰਡ ਆ ਦੂਜਾ ਤਲਵੰਡੀ ਗੁਰਾਇਆ, ਉੱਥੇ ਪ੍ਰਾਇਮਰੀ ਸਕੂਲ ਬਣ ਗਿਆ। ਪਹਿਲਾਂ ਪਹਿਲਾਂ ਵੀ ਹੈਗਾ ਸੀ ਉਹ ਸਕੂਲ ਦੇ ਵਿੱਚ, ਪਿੰਡ 'ਚ ਪਹਿਲਾਂ ਵੀ ਸਕੂਲ ਹੈਗਾ ਸੀ, ਪਰ ਉਹ ਸਕੂਲ ਦੀ ਬਿਲਡਿੰਗ ਨਹੀਂ ਸੀ, ਉਦੋਂ ਗੁਰਦੁਆਰੇ ਦੇ ਵਿੱਚ ਹੀ ਕਲਾਸਾਂ ਲੱਗਦੀਆਂ ਸੀ ਗੌਰਮੈਂਟ ਪ੍ਰਾਇਮਰੀ ਸਕੂਲ ਦੀਆਂ।
ਜੀ।
ਤੇ ਸਮਰਾਵੀ ਸਕੂਲ ਦੀ ਬਿਲਡਿੰਗ ਹੈਗੀ ਸੀ। ਉਹ ਇਹ ਸਕੂਲ ਜਿਹੜਾ ਸੀ ਤਲਵੰਡੀ ਗੁਰਾਇਆ ਵਾਲਾ, ਸਾਡੇ ਬਿਲਕੁਲ ਨੇੜੇ ਪੈਂਦਾ ਸੀ, ਸਾਡੀ ਪੈਲੀ ਦੇ ਨਾਲ ਬੰਨੇ ਦੇ ਨਾਲ ਬੰਨਾ ਸੀ ਸਕੂਲ ਦਾ।
ਹੂੰ।
ਫਿਰ ਉੱਥੋਂ ਅਸੀਂ ਬਦਲ ਕੇ ਸਕੂਲ ਤੇ ਸਾਰੇ ਜਿੰਨੇ ਬੱਚੇ ਸੀ ਸਾਡੇ ਪਿੰਡ ਦੇ, ਉਹ ਸਾਰੇ ਤਲਵੰਡੀ ਗੁਰਾਏ ਆਣ ਕੇ ਉਹ ਉਹ ਸਕੂਲ ਦੇ ਵਿੱਚ ਹੋ ਗਏ।
ਜੀ
ਫਿਰ ਉੱਥੋਂ ਮੈਂ ਪ੍ਰਾਇਮਰੀ ਕੀਤੀ।
ਹੂੰ।
ਫਿਰ ਉਸ ਤੋਂ ਬਾਅਦ government higher secondary school Dera Baba Nanak ਤੋਂ ਮੈਂ ਹਾਇਰ ਸੈਕੰਡਰੀ ਕੀਤੀ ਜਿਹਨੂੰ ਗਿਆਰ੍ਹਵੀਂ ਕਿਹਾ ਜਾਂਦਾ, ਦਸਵੀਂ ਤੇ ਗਿਆਰ੍ਹਵੀਂ।
ਜੀ। ਹੂੰ।
ਇੱਕ ਤੇ ਹੁੰਦਾ ਸੀ ਨਾ ਮੈਟ੍ਰਿਕ, ਸਾਡਾ ਸਕੂਲ ਸੀ ਜਿਹੜਾ ਹਾਇਰ ਸੈਕੰਡਰੀ ਸੀ, ਉਹ ਦੋ ਤਰ੍ਹਾਂ ਦੇ ਸਕੂਲ ਹੁੰਦੇ ਸੀ।
ਹਾਂਜੀ।
ਇੱਕ ਸਕੂਲ ਹੁੰਦੇ ਸੀ ਹਾਇਰ ਸੈਕੰਡਰੀ ਤੇ ਦੂਜੇ ਹੁੰਦੇ ਸੀ ਜਿਹੜੇ matric, high school ਜਿਹਨਾਂ ਨੂੰ ਕਿਹਾ ਜਾਂਦਾ, ਮੈਟ੍ਰਿਕ ਤੱਕ ਉਹਨਾਂ ਦੇ।
ਹੂੰ। high school,
ਤੇ ਵਿਸ਼ੇਸ਼ਤਾ ਇਸ ਸਕੂਲ ਦੀ ਇਹ ਸੀ ਕਿ ਐਗਰੀਕਲਚਰ ਦੀ ਪੜ੍ਹਾਈ ਜਿਹੜੀ ਆ ਨਾ, ਉਹ ਬਹੁਤ ਘੱਟ ਸਕੂਲਾਂ 'ਚ ਹੁੰਦੀ ਸੀ, ਪਰ ਸਾਡੇ ਇਸ ਸਕੂਲ 'ਚ ਹੈਗੀ
ਹੂੰ। ਜੀ।
ਤੇ ਅੰਮ੍ਰਿਤਸਰ ਦੇ ਵਿੱਚ ਇੱਕ ਸਕੂਲ ਸੀ ਕੈਰੋਂ ਜਾਂ ਖਾਲਸਾ ਕਾਲਜ ਭਾਈ ਉਹਨਾਂ ਦੋਵਾਂ ਸਕੂਲਾਂ ਦੇ ਥਾਵਾਂ 'ਤੇ ਐਗਰੀਕਲਚਰ ਦੀ ਪੜ੍ਹਾਈ ਸੀ।
ਜੀ। ਹੂੰ।
ਤੇ ਇੱਥੇ ਮੈਂ ਫਿਰ ਐਗਰੀਕਲਚਰ, ਫਿਜ਼ਿਕਸ, ਕੈਮਿਸਟਰੀ ਨਾਲ ਐਗਰੀਕਲਚਰ, ਉਹ ਮੈਂ ਇੱਥੋਂ ਹਾਇਰ ਸੈਕੰਡਰੀ ਪਾਸ ਕੀਤੀ।
ਇਸ ਤੋਂ ਬਾਅਦ ਫਿਰ
ਇਹ ਜਿਹੜਾ ਅੱਗੇ ਕਾਲਜ 'ਚ ਐਡਮਿਸ਼ਨ ਲਈ ਤੇ ਉੱਥੋਂ ਮੇਰਾ ਇੰਟਰਸਟ ਬਣ ਗਿਆ ਜਿਹੜਾ ਸ਼ਹੀਦ ਸਿੱਖ ਮਿਸ਼ਨਰੀ ਕਾਲਜ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾਉਂਦੀ ਆ।
ਹੂੰ। ਹੂੰ।
ਦੋ ਸਾਲ ਦਾ ਡਿਪਲੋਮਾ ਮੈਂ ਛਿਹੱਤਰ ਤੋਂ ਅਠੱਤਰ ਉੱਥੇ ਕੀਤਾ।
ਤੇ ਉਸ ਤੋਂ ਬਾਅਦ ਫਿਰ ਮੈਂ ਗੁਰੂ ਨਾਨਕ ਕਾਲਜ ਗੁਰਦਾਸਪੁਰ ਤੋਂ ਬੀ ਏ ਕੀਤੀ।
ਹੂੰ।
ਬੀ ਏ ਤੋਂ ਬਾਅਦ ਫਿਰ ਮੈਂ ਐਮ ਏ ਜਿਹੜੀ ਆ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ।
ਹੂੰ।
ਪਹਿਲਾਂ ਮੈਂ ਐਮ ਏ ਪੋਲੀਟੀਕਲ ਸਾਇੰਸ, ਉਸ ਤੋਂ ਬਾਅਦ ਐਮ ਏ ਪੰਜਾਬੀ। ਉਹ ਇੱਕ ਐਮ ਏ ਤੇ ਮੈਂ ਜਿਹੜੀ ਆ ਅੰਡਰਗਰਾਊਂਡ ਦਰਮਿਆਨ ਹੀ ਕੀਤੀ ਆ, ਜਿਹੜੀ ਐਮ ਏ ਪੰਜਾਬੀ ਦੀ ਆ।
ਹੂੰ।
ਤੇ ਰਹਿੰਦਾ ਮੈਂ ਯੂਨੀਵਰਸਿਟੀ 'ਚ ਹੀ ਹਾਂ,
ਹੂੰ।
ਕਿਉਂਕਿ ਉਦੋਂ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਕੌਣ ਕਿੱਥੇ ਰਹਿ ਰਿਹਾ। ਇੰਟਰਸਟਿੰਗ ਗੱਲ ਹੈ, ਇੱਕ ਵਾਰੀ ਮੈਂ ਹੋ- ਯੂਨੀਵਰਸਿਟੀ ਦੇ ਹੋਸਟਲ 'ਚ ਹਾਂ, ਡਾਕਟਰ ਅੰਬੇਦਕਰ ਹੋਸਟਲ, ਤੇ ਉਹਦੇ ਜਿਹੜੇ ਹੈਗੇ ਸੀ ਵਾਰਡਨਰ ਉਹ ਹੀ ਪ੍ਰੋਫੈਸਰ ਸੁਖਦਿਆਲ ਸਿੰਘ।
ਹੂੰ।
ਉਹਨਾਂ ਨਾਲ ਮੇਰਾ ਬੜਾ ਪ੍ਰੇਮ ਸੀ।
ਜੀ।
ਤੇ ਉਹਨਾਂ ਨੇ ਮੇਰੇ ਤੋਂ ਟਾਰਚਰ ਵੀ ਸਿਆ ਵਾ।
ਹੂੰ ਹੂੰ।
ਜਦੋਂ ਰਾਜੀਵ ਗਾਂਧੀ ਦਾ ਮਰਡਰ ਹੋਇਆ ਨਾ, ਉਦੋਂ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਅਰੈਸਟ ਕਰਦਿਆਂ ਕਰਦਿਆਂ ਗੱਲ ਅਮ, ਪੁਲਿਸ ਦੇ ਕੋਈ ਅਹ, ਜਿਹੜੇ ਆ ਨਾ ਸਿੰਘਾਂ ਨੇ ਅਹ, ਪੁਲਿਸ ਦੇ ਮੁਲਾਜ਼ਮਾਂ ਦੇ ਕੋਈ ਰਿਸ਼ਤੇਦਾਰ ਚੁੱਕੇ ਸੀ ਕਿਸੇ ਖਾੜਕੂ ਸਿੰਘ ਨੂੰ ਛਡਾਉਣ ਵਾਸਤੇ।
ਹੂੰ। ਜੀ।
ਤੇ ਉੱਥੇ ਇੱਕ ਮਹਿਰਾ ਮਹਿਰਾ ਸ਼ਾਇਦ ਉਦੋਂ ਐਸ ਪੀ ਸੀ ਜਾਂ ਐਸ ਐਸ ਪੀ ਸੀ, ਉਹਦੇ ਕੋਲ ਕੇਸ ਸੀ ਡਾਕਟਰ ਸੁਖਦਿਆਲ ਸਿੰਘ ਦਾ, ਪ੍ਰੋਫੈਸਰ ਸੁਖਦਿਆਲ ਸਿੰਘ ਸਰ ਜਿਹੜੇ।
ਹੂੰ। ਜੀ।
ਤੇ ਉੱਥੇ ਚੱਲਦਿਆਂ ਚੱਲਦਿਆਂ ਗੱਲ ਮੇਰੇ ਤੇ ਆ ਗਈ ਤੇ ਉਹ ਉਹਨਾਂ ਨੇ ਬੜਾ ਟਾਰਚਰ ਸਿਆ।
ਹੂੰ।
ਤੇ ਉਸ ਤੋਂ ਬਾਅਦ ਫਿਰ ਗੱਲ ਕਰੀ ਕਿ ਸਾਡੇ ਸਾਰੇ ਰਿਸ਼ਤੇਦਾਰ ਜਿਹੜੇ ਸੀ ਨਾ, ਉਹ ਪੁਲਿਸ ਨੇ ਚੁੱਕ ਲਏ ਉਹਨਾਂ ਬੰਦਿਆਂ ਨੂੰ ਛਡਾਉਣ ਵਾਸਤੇ।
ਹੂੰ। ਜੀ।
ਤੇ ਮੈਂ ਤੇ ਉਦੋਂ ਇੱਥੇ ਪੰਜਾਬ 'ਚ ਹੈ ਹੀ ਨਹੀਂ ਹਾਂ, ਮੈਂ ਕਿਸੇ ਹੋਰ ਅਹ, ਜਗ੍ਹਾ ਹਾਂ, ਗੁਪਤ ਜਗ੍ਹਾ ਤੇ।
ਹੂੰ।
ਤੇ ਉਹ ਫਿਰ ਬਾਅਦ 'ਚ ਮੈਨੂੰ ਪ੍ਰੋਫੈਸਰ ਸੁਖਦਿਆਲ ਸਿੰਘ ਜਦੋਂ ਬਾਅਦ 'ਚ ਮਿਲੇ ਤੇ ਫਿਰ ਉੱਥੋਂ ਗੱਲ ਦਾ ਪਤਾ ਲੱਗਾ। ਅਖਬਾਰਾਂ 'ਚ ਕਹਾਣੀਆਂ ਆਉਂਦੀਆਂ ਰਹੀਆਂ।
ਜੀ।
ਤੇ ਇਹ ਮੇਰੀ ਐਜੂਕੇਸ਼ਨ, ਪਹਿਲਾਂ ਪ੍ਰਾਇਮਰੀ ਤਲਵੰਡੀ ਕਰਾਇਆ ਸਕੂਲ ਤੋਂ, higher secondary government higher secondary school Dera Baba Nanak ਤੋਂ, ਤੇ ਬੀ ਏ ਗੁਰੂ ਨਾਨਕ ਕਾਲਜ ਗੁਰਦਾਸਪੁਰ ਤੋਂ, ਮ, ਤੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਤੋਂ ਮਿਸ਼ਨਰੀ ਦਾ ਡਿਪਲੋਮਾ, ਪ੍ਰਚਾਰਕ ਦਾ ਡਿ- ਡਿਪਲੋਮਾ, ਤੇ ਐਮ ਏ ਫਿਰ ਮ- ਜਿਹੜੀ ਆ ਉਹ ਪੰਜਾਬੀ ਯੂਨੀਵਰਸਿਟੀ।
ਹੂੰ। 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 ਹੂੰ।
ਮੈਂ ਅੱਸੀ ਤੋਂ ਦਸੰਬਰ ਪੱਚੀ ਜਾਂ ਤੇਈ ਦਸੰਬਰ ਅੱਸੀ ਤੋਂ ਅਹ, ਗੱਲ ਕਰਦੀ ਕਿ ਜਦੋਂ ਘੱਲੂਘਾਰਾ ਵਾਪਰ ਗਿਆ, ਉਦੋਂ ਤੱਕ ਅਹ, ਇਹਨਾਂ ਨੇ ਮੈਨੂੰ ਇੱਕ ਅਗਸਤ ਤੋਂ ਅਹ, ਜਿਹੜਾ ਬਈ ਐਬਸੈਂਟ ਡਿਕਲੇਅਰ ਕਰਕੇ ਤੇ ਨੌਕਰੀ ਤੋਂ ਕਰ ਦਿੱਤਾ ਹੈ।
ਹੂੰ। ਹੂੰ। ਉੱਨੀ ਸੌ ਚੁਰਾਸੀ,
ਇਕਿਆਸੀ, ਬਿਆਸੀ, ਤਿਰਾਸੀ, ਕੱਲ੍ਹ ਕੱਲ੍ਹ ਸਾਢੇ ਕੁ ਤਿੰਨ ਸਾਲ ਸਰਵਿਸ ਕੀਤੀ।
ਹੂੰ। ਫਿਰ ਤੁਸੀਂ ਉਹ ਅੰਮ੍ਰਿਤਸਰ ਚ।